ਅੱਜ ਦੀ ਇਹ ਪ੍ਰੈਸ ਕਾਨਫਰੰਸ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ 10 ਕਿਲੋ ਦੇ ਕਰੀਬ ਹੈਰੋਇਨ ਦੀ ਰਿਕਵਰੀ ਹੋਈ ਹੈ ਅਤੇ ਨਾਲ ਹੀ ਇੱਕ ਡਰੋਨ ਵੀ ਬਰਾਮਦਗੀ ਹੋਈ ਹੈ ਉਹਦੇ ਸੰਦਰਭ ਚ ਕੀਤੀ ਜਾ ਰਹੀ ਹੈ। ਥਾਣਾ ਲੋਪੋਕੇ ਅੰਮ੍ਰਿਤਸਰ ਦਿਹਾਤੀ ਦੇ ਵਿੱਚ ਗੁਪਤ ਸੂਚਨਾ ਦੇ ਆਧਾਰ ਤੇ ਇਹ ਵਿਅਕਤੀ ਜਿਹੜਾ ਹੈ ਜਗਰੂਪ ਸਿੰਘ ਉਰਫ ਜੁਗਨੂ ਪੁੱਤਰ ਸਤਨਾਮ ਸਿੰਘ ਵਾਸੀ ਡਾਲਾ ਇਹਨੂੰ ਗ੍ਰਿਫਤਾਰ ਕੀਤਾ ਗਿਆ ਸੀ। ਜਿਹਦੇ ਪੋゼਸ਼ਨ ਦੇ ਵਿੱਚੋਂ 5 ਕਿਲੋ ਹੈਰੋਇਨ 2 ਮੋਬਾਈਲ ਅਤੇ ਇੱਕ ਮੋਟਰਸਾਈਕਲ ਸਪਲੈਂਡਰ ਜਿਹੜਾ ਹੈ ਰਿਕਵਰ ਹੋਇਆ ਹੈ ਇਸ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਫਰਦਰ ਜਿਹੜੇ ਇਹਦੇ ਜਿੱਥੇ ਇਹਨੇ ਸੇਲ ਕਰਨੀ ਸੀ ਉਹ ਪੁਆਇੰਟਸ ਤੇ ਬੈਕਵਰਡੇ ਕਿੱਥੋਂ ਆਈ ਇਹਦੇ ਕੋਲੇ ਇਹਨੇ ਰਿਸੀਵ ਕਿੱਥੋਂ ਕੀਤੀ ਹੈ ਕਨਸਾਈਨਮੈਂਟ ਇਹਦੇ ਬਾਰੇ ਜਿਹੜੀ ਹੈ ਤਫਤੀਸ਼ ਚੱਲ ਰਹੀ ਹੈ ਇਸ ਤੋਂ ਇਲਾਵਾ ਪੀਐਸ ਲੋਕੋਕੇ ਦੇ ਵਿੱਚ ਹੀ ਇੱਕ ਦੂਜਾ ਮਾਮਲਾ ਜਿਹੜਾ ਹੈ ਦਰਜ ਕੀਤਾ ਗਿਆ ਹੈ ਇਸ ਮਾਮਲੇ ਦੇ ਵਿੱਚ ਇੱਕ ਪਿੰਡ ਮੰਝ ਵਿੱਚ ਸ਼ਮਸ਼ੇਰ ਸਿੰਘ ਪੁੱਤਰ ਸੁਬੇਕ ਸਿੰਘ ਵਾਸੀ ਸਰੰਗੜਾ ਦੀ ਜ਼ਮੀਨ ਦੇ ਵਿੱਚ ਬੜੇ ਮੋਟਰ ਦੇ ਕੋਠੇ ਦੇ ਕੋਲ ਇੱਕ ਜਿਹੜਾ ਹੈ ਡਰੋਨ ਦੀ ਰਿਕਵਰੀ ਹੋਈ ਹੈ ਇਹ ਡਰੋਨ ਦੇ ਨਾਲ ਜਿਹੜੀ ਹੈ 5 ਕਿਲੋ ਦੀ ਜਿਹੜੀ ਹੈਰੋਇਨ ਦੀ ਖੇਪ ਸੀ ਉਹ ਬਰਾਮਦ ਕੀਤੀ ਗਈ ਹੈ ਇਹ 1 ਕਿਲੋ ਦੇ ਪੈਕੇਟ ਜਿਹੜੇ ਆ ਟੋਟਲ 5 ਪੈਕੇਟ ਜਿਹੜੇ ਆ ਰਿਸੀਵ ਹੋਏ ਨੇ ਤੇ ਇਹ ਸਾਰੀ ਦੀ ਸਾਰੀ ਜਿਹੜੀ ਹੈ ਰਿਕਵਰੀ ਸੋਰਸ ਬੇਸਡ ਇਨਫੋਰਮੇਸ਼ਨ ਤੇ ਸਰਚ ਦੇ ਦੌਰਾਨ ਜਿਹੜੀ ਹੈ ਕੀਤੀ ਗਈ ਹੈ ਇਹ ਇਸ ਸੰਬੰਧੀ ਜਿਹੜਾ ਐਫ ਆਈ ਆਰ ਹੈ او ਪੀ ਐਸ ਲੋਪੋਕੇ ਦੇ ਵਿੱਚ ਨਾਮ ਲੂਮ ਵਿਅਕਤੀਆਂ ਤੇ ਦਰਜ ਕੀਤੀ ਗਈ ਹੈ ਇਸ ਦੇ ਵਿੱਚ ਜਿਹੜੀ ਟੋਟਲ ਰਿਕਵਰੀ ਆਈ ਹੈ ਹੁਣ ਤੱਕ 5 ਕਿਲੋ ਹੈਰੋਇਨ ਤੇ ਇੱਕ ਜਿਹੜੀ ਹੈ ਡਰੋਨ ਦੀ ਰਿਕਵਰੀ ਹੋਈ ਹੈ ਇਸ ਤਰੀਕੇ ਨਾਲ ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਜਿਹੜੇ ਦੋ ਵੱਖ-ਵੱਖ ਕੇਸਾਂ ਦੇ ਵਿੱਚ ਕਰੀਬਨ 10 ਕਿਲੋ ਦੇ ਕਰੀਬ ਜਿਹੜੀ ਹੈ ਹੈਰੋਂ ਦੀ ਰਿਕਵਰੀ ਤੇ ਇੱਕ ਡਰੋਨ ਦੀ ਡਰੋਨ ਦੀ ਜਿਹੜੀ ਬਰਾਮਦਗੀ ਹੋਈ ਹੈ ਇਸ ਤੋਂ ਇਲਾਵਾ ਜਿਹੜਾ ਸਾਡਾ ਨਸ਼ੇ ਦੇ ਖਿਲਾਫ ਜਿਹੜੀ ਮੁਹਿੰਮ ਸਾਡੀ ਜਾਰੀ ਹੈ ਉਸ ਦੇ ਵਿੱਚ ਮਾਨਯੋਗ ਮੁੱਖ ਮੰਤਰੀ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਜਿਹਦੇ ਦਿਸ਼ਾ ਨਿਰਦੇਸ਼ਾਂ ਤਹਿਤ ਜੋ ਨਸ਼ਾ ਤਸਕਰ ਨੇ ਉਹਨਾਂ ਦੀ ਜਿਹੜੀ ਪ੍ਰਾਪਰਟੀ ਹੈ ਉਹਨੂੰ ਫਰੀਜ਼ ਕਰਾਉਣ ਦਾ ਜਿਹੜਾ ਸਿਲਸਿਲਾ ਹਮਸਰ ਦਿਹਾਤੀ ਪੁਲਿਸ ਵੱਲੋਂ ਚਲਾਇਆ ਗਿਆ ਹੈ ਉਹ ਚੱਲ ਉਹ ਚੱਲ ਰਿਹਾ ਹੈ ਇਸ ਦੇ ਤਹਿਤ ਜਿਹੜੀ ਹੈ ਹੁਣ ਪੰਜ ਕੇਸਾਂ ਦੇ ਵਿੱਚ 2 ਕਰੋੜ 7 ਲੱਖ 20 ਹਜ਼ਾਰ ਦੇ ਕਰੀਬ ਦੀ ਜਿਹੜੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਵਾਈ ਗਈ ਹੈ ਅ ਇਸ ਦੇ ਵਿੱਚ ਜਿਹੜੇ ਪੰਜ ਕੇਸ ਨੇ ਪਹਿਲਾ ਕੇਸ ਸਰਵਜੀਤਿੰਦਰ ਸਿੰਘ ਏਲੀਅਸ ਰਵੀ ਇਹ ਇਤਨੋਏ ਪਿੰਡ ਦਾ ਹੈ ਜੋ ਕਿ ਪੀਐਸ ਘਂਡਾ ਚ ਪੈਂਦਾ ਦੂਸਰਾ ਵਿਅਕਤੀ ਗੁਰਦੀਪ ਸਿੰਘ ਚੌਂਕੀਦਾਰ ਨਿਸ਼ਤੇ ਪਿੰਡ ਦਾ ਵੀ ਘਂਡੇ ਥਾਣੇ ਦੇ ਵਿੱਚ ਪੈਂਦਾ ਰੋਸ਼ਨ ਸਿੰਘ ਏਲੀਅਸ ਰੋਸ਼ੀ ਅਰੋੜਾ ਵਾਲਾ ਪਿੰਡ ਇਹ ਵੀ ਘਂਡੇ ਥਾਣੇ ਚ ਪੈਂਦਾ ਮਨਜੀਤ ਸਿੰਘ ਕਾਲੂ ਏਲੀਅਸ ਏਲੀਅਸ ਕਾਲੂ son of ਸਾਹਿਬ ਸਿੰਘ ਇਹ ਇਤਨੋ ਹੈ ਦਾ ਇਹ ਪੀਐਸ ਕ੍ਰਿੰਡਾ ਦਾ ਇੱਕ ਪਿੰਡ ਹੈ ਧਰਮਿੰਦਰ ਸਿੰਘ son of ਬਲਦੇਵ ਸਿੰਘ ਇਹ ਹਰਦੌਰਤਿੰਦ ਦਾ ਇਹ ਵੀ ਪੀਐਸ ਕ੍ਰਿੰਡੇ ਦੇ ਵਿੱਚ ਪੈਂਦਾ ਇਹਨਾਂ ਤੇ ਵੱਖੋ ਵੱਖਰੇ ਮੁਕਦਮੇ ਦਰਜ ਹੋਏ ਸਨ ਉਹਨਾਂ ਮੁਕਦਮਿਆਂ ਦੇ ਵਿੱਚ ਜਿਹੜੇ ਕਮਰਸ਼ੀਅਲ ਕੁਆਂਟੀਟੀ ਦੇ ਮੁਕਦਮੇ ਸਨ ਇਹਨਾਂ ਦੀ ਪ੍ਰਾਪਰਟੀ ਜਿਹੜੀ ਹੈ ਉਹ ਆਈਡੈਂਟੀਫਾਈ ਕਰਕੇ ਕੰਪੀਟੈਂਟ ਅਥਾਰਟੀ ਦਿੱਲੀ ਤੋਂ ਉਨ੍ਹਾਂ ਦੀ ਜਿਹੜੀ ਹੈ ਪ੍ਰਾਪਰਟੀ ਫ੍ਰੀਜ਼ਿੰਗ ਦੇ ਆਰਡਰ ਕਨਫਰਮ ਕਰਾਏ ਗਏ ਹਨ ਤੁਸੀਂ ਦੇਖੋਗੇ ਰਵਿੰਦਰ ਸਿੰਘ ਦੀ 59 ਲੱਖ ਦੇ ਕਰੀਬੰਦੀ ਪ੍ਰਾਪਰਟੀ ਰੈ residențial ਹਾਊਸ ਹੈ ਉਹ ਫ੍ਰੀਜ਼ ਕਰਾਇਆ ਗਿਆ ਹੈ ਇਸੇ ਤਰ੍ਹਾਂ ਗੁਰਦੀਪ ਸਿੰਘ ਚੌਂਕੀਦਾਰ ਦਾ ਜਿਹੜਾ ਜਿਹੜਾ ਕੀ ਰੈ residențial ਹਾਊਸ ਹੈ 25 ਲੱਖ ਦੇ ਕਰੀਬ ਉਹਦੀ ਪ੍ਰਾਪਰਟੀ ਜਿਹੜੀ ਹੈ ਉਹ ਫ੍ਰੀਜ਼ ਕਰਾਈ ਗਈ ਹੈ ਇਸੇ ਤਰ੍ਹਾਂ ਰੋਸ਼ਨ ਸਿੰਘ ਦੀ ਰੈ residențial ਹਾਊਸ ਹੈ 54 ਲੱਖ ਦੇ ਕਰੀਬ ਇਹਦੀ ਪ੍ਰਾਪਰਟੀ ਜਿਹੜੀ ਹੈ ਫ੍ਰੀਜ਼ ਕਰਾਈ ਗਈ ਹੈ ਮਨਜੀਤ ਸਿੰਘ ਕਾਲੂ ਇਹ ਜਿਹੜਾ ਰੈ residențial ਹਾਊਸ ਹੈ ਜੋ 50 ਲੱਖ ਤੋਂ 51 ਲੱਖ ਦੇ ਕਰੀਬ ਪੈਂਦਾ ਹੈ ਉਹਦੀ ਪ੍ਰਾਪਰਟੀ ਜਿਹੜੀ ਹੈ ਫ੍ਰੀਜ਼ ਕਰਾਈ ਗਈ ਹੈ ਇਸ ਤੋਂ ਇਲਾਵਾ ਤਰਮਿੰਦਰ ਸਿੰਘ ਦੀ ਜਿਹੜੀ 16 ਲੱਖ ਦੇ ਕਰੀਬਨ ਰੈ residențial ਹਾਊਸ ਦੀ ਪ੍ਰਾਪਰਟੀ ਹੈ ਉਹ ਫ੍ਰੀਜ਼ ਕਰਾਈ ਗਈ ਹੈ ਇਸ ਦੇ ਨਾਲ ਹੀ 1.5 ਲੱਖ ਰੁਪਏ ਦੀ ਇੱਕ ਡਰੱਗ ਮਨੀ ਜਿਹੜੀ ਤਰਮਿੰਦਰ ਸਿੰਘ ਤੋਂ ਜਿਹੜੀ ਹੈਗੀ ਹੈ ਆ ਬਰਾਮਦ ਹੋਈ ਸੀ ਉਹਨੂੰ ਵੀ ਫ੍ਰੀਜ਼ ਕਰਾਇਆ ਗਿਆ ਇਸ ਤਰੀਕੇ ਨਾਲ 2 ਕਰੋੜ 7 ਲੱਖ 20 20 ਹਜ਼ਾਰ ਦੇ ਕਰੀਬਨ ਜਿਹੜੀ ਅਮਾਊਂਟ ਬਣਦੀ ਹੈ ਇਸ ਪੂਰੀ ਪ੍ਰਾਪਰਟੀ ਦੀ ਫ੍ਰੀਜ਼ ਕਰਾਈ ਗਈ ਹੈ ਇਸ ਤੋਂ ਇਲਾਵਾ ਅਮਰਸਰ ਦਿਹਾਤੀ ਪੁਲਿਸ ਵੱਲੋਂ ਲਗਾਤਾਰ ਜਿਹੜੇ ਹੈ ਨਜਾਇਜ਼ ਜਿਹੜੇ ਪਟਾਕਾ ਫੈਕਟਰੀ ਹੈਗੀਆਂ ਨੇ ਉਹਨਾਂ ਤੇ ਵੀ ਜਿਹੜੀ ਹੈ ਰੇਡਾਂ ਚੱਲ ਰਹੀਆਂ ਨੇ ਇਸ ਦੇ ਤਹਿਤ ਜਿਹੜੇ ਦੋ ਵੱਖ-ਵੱਖ ਮਾਮਲਿਆਂ ਦੇ ਵਿੱਚ ਜਿਹੜੀਆਂ ਹੈ ਬਰਾਮਦਗੀਆਂ ਹੋਈਆਂ ਨੇ ਇਸ ਦੇ ਵਿੱਚ ਤੁਸੀਂ ਦੇਖੋਗੇ ਪਹਿਲਾ ਪਰਚਾ ਜਿਹੜਾ ਹੈਗਾ ਚਾਟੀਵਿੰਡ ਦੇ ਵਿੱਚ ਜਿਹੜਾ ਹੈ ਦਰਜ ਕੀਤਾ ਗਿਆ ਬਲਵਿੰਦਰ ਸਿੰਘ ਪੁੱਤਰ ਸੁੱਚਾ ਸਿੰਘ ਵਾਸੀ ਪਿੰਡ ਸੰਗੜਾ ਨੂੰ ਜਿੱਥੋਂ ਜਿਹੜੀ ਹੈ ਪਹਿਲਾ 270 ਤੇ 16 ਤੋੜੇ ਫੁੱਲਚੜੀਆਂ ਸਮੇਤ ਨੂੰ ਗ੍ਰਿਫਤਾਰ ਕੀਤਾ ਗਿਆ ਮੁਕੱਦਮਾ ਨੰਬਰ 127 ਜਿਹੜਾ ਹੈ ਉਹ ਐਕਸਪਲੋਸਿਵ ਐਕਟ ਦੇ ਤਹਿਤ ਦਰਜ ਕੀਤਾ ਗਿਆ ਇਹਦੇ ਟੋਟਲ ਜਿਹੜੀ ਰਿਕਵਰੀ ਹੈ ਇਹਨਾਂ ਦੋਨਾਂ ਕੇਸਸ ਦੇ ਵਿੱਚ ਜਿਹੜੀ ਹੁਣ ਤੱਕ ਦੀ ਹੋਈ ਹੈ ਉਹ 770 ਫੁੱਲਚੜੀਆਂ 56 ਤੋੜੇ ਫੁੱਲਚੜੀਆਂ ਖੁੱਲੀਆਂ ਹੋਈਆਂ ਨੇ ਤੇ ਜਿਹੜਾ ਦੂਜਾ ਮੁਕੱਦਮਾ ਜਿਹੜਾ ਹੈ 126 ਨੰਬਰ ਇਹ ਵੀ ਜਿਹੜਾ ਹੈ ਪੀਐਸ ਚਾਰਟ ਇਵੈਂਟ ਉਥੇ ਦਰਜ ਹੋਇਆ ਇਹਦੇ ਵਿੱਚ 500 ਡੱਬੇ ਫੁੱਲ ਝੜੀਆਂ ਤੇ 40 ਤੋੜੇ ਤੋਲੇ ਜੜੀ ਹੈ ਖੁੱਲੀਆਂ ਫੁੱਲ ਝੜੀਆਂ ਬਰਾਮਦ ਹੋਈਆਂ ਨੇ ਇਸ ਤਰੀਕੇ ਨਾਲ ਇਹਨਾਂ ਦੋਨਾਂ ਕੇਸਸ ਦੇ ਵਿੱਚ 700 ਡੱਬੇ ਫੁੱਲ ਝੜੀਆਂ ਤੇ 56 ਤੋੜੇ ਫੁੱਲ ਝੜੀਆਂ ਖੁੱਲੀਆਂ ਦੇ ਜਿਹੜੇ ਬਰਾਮਦ ਹੋਏ ਨੇ ਇਸੇ ਤਰੀਕੇ ਨਾਲ ਜੇ ਆਪ ਜੀ ਨੂੰ ਯਾਦ ਹੋਵੇਗਾ ਕਿ ਪਿਛਲਾ ਜਿਹੜਾ ਸਾਡਾ ਇੱਕ ਡਰਾਈ ਫਰੂਟ ਦੀ ਜਿਹੜੀ ਕਾਫੀ ਵੱਡੀ ਮਾਤਰ ਤੇ ਥੈਫਟ ਹੋਈ ਸੀ ਤੇ ਉਹਦੇ ਵਿੱਚ ਵੀ ਜਿਹੜੀ ਹੈ ਅਸੀਂ ਅੱਗੇ ਫਰਦਰ ਜਿਹੜੇ ਹੈ ਦੋ ਮੁਲਜ਼ਮ ਜਿਹੜੇ ਉਹ ਗ੍ਰਿਫਤਾਰ ਕਰ ਲਏ ਆ ਸੋ ਇਸ ਤਰੀਕੇ ਨਾਲ ਸਾਡੇ ਹੁਣ ਤੱਕ ਦੇ ਜਿਹੜੇ ਹੈ ਟੋਟਲ ਇਹ 6 ਵਿਅਕਤੀ ਜਿਹੜੇ ਹੈ ਗ੍ਰਿਫਤਾਰ ਹੋ ਗਏ ਨੇ ਇਸ ਤੋਂ ਇਲਾਵਾ ਜਿਹੜੇ ਰਹਿੰਦੇ ਆ ਉਹਨਾਂ ਤੇ ਵੀ ਰੇਡ ਸਾਡੀਆਂ ਚੱਲੀਆਂ ਨੇ ਤੇ ਜਲਦੀ ਉਹ ਵੀ ਕਾਬੂ ਆ ਜਾਣਗੇ ਥੈਂਕ ਯੂ ਅਦਰ ਜੀ